ਲਓ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆ ਜੀ ਦਲ ਪੰਥ Bahadur Baba Bidhi Chand Ji ਛਾਉਣੀ, ਫ੍ਰੈਂਚ ਕੈਂਪ, ਕੈਲੀਫੋਰਨੀਆ। ਤੇ ਫੌਜਾਂ ਲਾ ਰਹੀਆਂ ਜੀ ਰਗੜੇ ਇੱਥੇ। ਸ਼ਰਦਾਈ ਦੇ ਰਗੜੇ ਲੱਗ ਰਹੇ ਆ, ਸੰਗਤ 'ਚ ਵਰਤਾਏ ਜਾਣਗੇ। ਮਹਾਰਾਜ ਦੀ ਬੜੀ ਕਿਰਪਾ, ਬਾਬੇ ਬਿਧੀ ਚੰਦ ਸ਼ਹੀਦਾਂ ਸਿੰਘਾਂ ਦੀ। ਟੈਂਟ ਲੱਗੇ ਆ ਹਲੇ ਐਤਵਾਰ ਦਾ ਸਵੇਰਾ ਸਵੇਰਾ ਦਿਨ ਚੜ੍ਹਿਆ, ਕੁਝ ਸੰਗਤ ਆ ਗਈ, ਕੁਝ ਆ ਰਹੀ ਆ ਜੀ। ਮਹਾਰਾਜ ਦੀ ਕਿਰਪਾ ਨਾਲ ਦੁਕਾਨਾਂ ਵਾਲੇ ਦੁਕਾਨਾਂ ਲਾ ਰਹੇ ਆ। ਜੋੜ ਮੇਲਾ ਅੱਜ ਆ ਜੀ। ਟਰੱਕਾਂ ਵਾਲੇ ਭਾਊਆਂ ਨੇ ਟਰੱਕ ਪਾਰਕ ਕਰ ਲਿਆ ਪਰਲੇ ਪਾਸੇ। ਉਧਰ ਰਾਖੀ ਆ, ਰਾਖੀ ਤੁਹਾਨੂੰ ਬਾਅਦ ਚ ਵਿਖਾਉਣੇ ਆ। ਇੱਧਰ ਲੰਗਰ ਦੇ ਟੈਂਟ ਲੱਗੇ ਆ ਜੀ ਸਾਰੇ ਪਾਸੇ। ਮਹਾਰਾਜ ਦੀ ਬੜੀ ਕਿਰਪਾ ਵਾ। ਹਾਂਜੀ, ਤੇ ਤੁਹਾਨੂੰ ਦਿਖਾ ਰਹੇ ਆ ਜੀ। ਬਾਬਾ ਜੀ ਆ ਗਏ ਬਾਹਰ, ਬਾਬਾ ਅਵਤਾਰ ਸਿੰਘ ਸਾਹਿਬ ਜੀ। ਬਾਬਾ ਜੀ ਲੱਗੇ ਬਹਿਣ ਗੱਡੀ 'ਚ। ਮਹਾਰਾਜ ਮਿਹਰ ਕਰੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਬਹਿ ਜਾਣ। ਚੱਲੀਆਂ ਫੌਜਾਂ।